ਮੈਂ ਬੇਨਤੀ ਇਹ ਆ ਜੀ ਕਿ ਅੱਜ ਮਸਲਾ ਜਿਹੜਾ ਕਾਰਪੋਰੇਸ਼ਨ ਦਫ਼ਤਰ ਦਾ ਵਾ, ਉਹ ਮਸਲਾ ਇਹ ਆ ਕਿ ਦੋ ਹਜ਼ਾਰ ਇਕੱਤੀ ਪੰਜ ਦੋ ਹਜ਼ਾਰ ਤੇਈ ਨੂੰ ਕਾਰਪੋਰੇਸ਼ਨ ਦੇ ਵਿੱਚ ਸਫਾਈ ਕਰਮਚਾਰੀਆਂ ਦੀ ਭਰਤੀ ਹੋਈ ਸੀਗੀ। ਉਸ ਭਰਤੀ ਦੇ ਦੌਰਾਨ ਜੋ ਮੈਰਿਟ ਲਿਸਟ ਦੇ ਹਿਸਾਬ ਦੇ ਨਾਲ ਸਿਲੈਕਸ਼ਨ ਹੋਈ ਸੀਗੀ, ਉਹ ਸਿਲੈਕਸ਼ਨ ਦੇ ਦੌਰਾਨ ਜਿੰਨੇ ਬੰਦਿਆਂ ਨੂੰ ਜੁਆਇਨਿੰਗ ਕਰਾਈ ਸੀਗੀ, ਜੁਆਇਨਿੰਗ ਲੈਟਰ ਦਿੱਤੇ ਸੀਗੇ ਤੇ ਉਹਦੇ ਵਿੱਚ ਜੁਆਇਨਿੰਗ ਕੀਤੀ ਸੀ, ਕੁਝ ਲੋਕਾਂ ਨੇ ਜੁਆਇਨਿੰਗ ਨਹੀਂ ਕੀਤੀ ਸੀਗੀ। ਹੁਣ ਮਸਲਾ ਇਹ ਆਂਦਾ ਪਿਆ ਵਾ, ਇੱਕ ਲੱਕੀ ਨਾਮ ਦੀ ਲੇਡੀ, ਡਾਟਰ ਆਫ ਕੁਲਦੀਪ ਸੋਂਧੀ, ਜਲੰਧਰ ਤੋਂ ਹੈਗੀ ਆ, ਜਿਹੜੀ ਨੇ ਜਿਹਨੇ ਦੋ ਹਜ਼ਾਰ ਤੇਈ ਦੇ ਵਿੱਚ ਇਹਦੇ ਇੰਟਰਵਿਊ ਦੇ ਵਿੱਚ ਪਾਸ ਹੋਈ ਸੀਗੀ ਤੇ ਹੁਣ ਅੱਜ ਦੋ ਸਾਲ ਹੋ ਗਏ ਆ ਕਿ ਉਹਨੇ ਜੁਆਇਨਿੰਗ ਨਹੀਂ ਕੀਤੀ। ਹੁਣ ਸਾਡੀ ਕਾਰਪੋਰੇਸ਼ਨ ਦੇ ਵਿੱਚ ਕੁਝ ਕਰਪਟ ਐਸੇ ਬੰਦੇ ਆ ਕਿ ਜਿਨ੍ਹਾਂ ਨੂੰ ਕਾਰਪੋਰੇਸ਼ਨ ਨੂੰ ਖੋਖਲਾ ਕੀਤਾ ਹੋਇਆ ਵਾ, ਕਿ ਜਿਨ੍ਹਾਂ ਨੂੰ ਦੋ ਸਾਲ ਦੇ ਵਿੱਚ ਉਹਨੂੰ ਦੁਬਾਰਾ ਤੋਂ ਉਹਨੂੰ ਜੁਆਇਨਿੰਗ ਲੈਟਰ ਦੇਣ ਦੀ ਤਿਆਰੀ ਕਰ ਰਹੇ ਆ। ਮਸਲਾ ਇਹ ਆ ਕਿ ਜਦੋਂ ਜੁਆਇਨਿੰਗ ਉਹ ਕਿਸੇ ਨੂੰ ਆਰਡਰ ਹੁੰਦੇ ਆ ਜੁਆਇਨਿੰਗ ਦੇ, ਉਹਨੂੰ ਪੰਦਰਾਂ ਦਿਨ ਦੇ ਵਿੱਚ ਆਪਣੀ ਜੋ ਉਹਨੂੰ ਭਰਤੀ ਹੁੰਦੀ ਆ, ਜਿਸ ਪੋਸਟ ਤੇ ਹੁੰਦੇ ਆ, ਉਹਨੂੰ ਉਹਦੇ ਉੱਤੇ ਜੁਆਇਨਿੰਗ ਕਰਨੇ ਪੈਂਦਾ ਵਾ ਪੰਦਰਾਂ ਦਿਨ ਦੇ ਵਿੱਚ। ਪੰਦਰਾਂ ਦਿਨ ਦੇ ਵਿੱਚ ਵਿੱਚ ਆਪਣਾ ਕਰੈਕਟਰ ਸਰਟੀਫਿਕੇਟ ਜੋ ਪੁਲਿਸ ਦੇ ਕੋਲੋਂ ਬਣਦਾ ਵਾ, ਉਹ ਪੇਸ਼ ਕੀਤਾ ਜਾਣਾ ਜਾਣਾ ਪੈਂਦਾ ਵਾ। ਪਰ ਨਾ ਪੰਦਰਾਂ ਦਿਨ ਦੇ ਵਿੱਚ ਉਹਨਾਂ ਨੇ ਕੋਈ ਪੇਸ਼ ਕੀਤਾ ਤੇ ਨਾ ਉਹਨਾਂ ਨੇ ਜੁਆਇਨਿੰਗ ਕੀਤੀ। ਉਸ ਤੋਂ ਬਾਅਦ ਕਾਰਪੋਰੇਸ਼ਨ ਦਾ ਇੱਕ ਮਸਲਾ ਹੁੰਦਾ ਜਿਹੜਾ ਛੇ ਮਹੀਨੇ ਲਗਾਤਾਰ ਉਸ ਬੰਦੇ ਨੂੰ ਜਿਹਨੂੰ ਆਰਡਰ ਹੋਏ ਹੁੰਦੇ ਆ, ਉਹਨੂੰ ਆਪਣੇ ਛੇ ਮਹੀਨੇ ਉਹਨੂੰ ਲਗਾਤਾਰ ਨੋਟਿਸ ਕੀਤਾ ਜਾਂਦਾ ਵਾ ਕਿ ਤੁਸੀਂ ਆਪਣੀ ਆ ਕੇ ਦੱਸੋ ਦੀ ਜੁਆਇਨਿੰਗ ਕਿਉਂ ਨਹੀਂ ਕੀਤੀ। ਉਹ ਜੁਆਇਨਿੰਗ ਦੇ ਵਿੱਚ ਛੇ ਮਹੀਨੇ 'ਚ ਨਹੀਂ ਜਵਾਬ ਦਿੰਦੇ ਤੇ ਉਸ ਪੋਸਟ ਨੂੰ, ਜਿਹੜੀ ਉਹ ਨੌਕਰੀ ਹੈ, ਜਿਹਨੂੰ ਜਗ੍ਹਾ ਵਾ ਨੂੰ ਪੋਸਟ ਨੂੰ ਭੰਗ ਕੀਤਾ ਜਾਂਦਾ ਵਾ। ਇਹਦੇ ਵਿੱਚ ਕੁਝ ਬੱਤੀ ਤੋਂ ਸੈਂਤੀ ਬੰਦੇ ਸੀਗੇ ਜਿਨ੍ਹਾਂ ਨੇ ਜੁਆਇਨਿੰਗਾਂ ਨਹੀਂ ਕੀਤੀਆਂ ਸੀਗੀਆਂ। ਉਸ ਜੁਆਇਨਿੰਗਾਂ ਦੇ ਨੂੰ ਨਾ ਪ- ਆਪਣਾ ਜੁਆਇਨ ਕਰਨ ਤੇ ਹਾਊਸ ਦੇ ਵਿੱਚ ਮਤਾ ਵੀ ਲਿਆਂਦਾ ਗਿਆ ਸੀਗਾ, ਜਿਹਦੇ ਵਿੱਚ ਐਮਐਲਏ ਮੌਜੂਦ ਸੀਗਾ ਖੁਦ। ਉਹਦੇ ਵਿੱਚ ਇਹ ਮਤਾ ਲਿਆਂਦਾ ਗਿਆ ਸੀਗਾ ਕਿ ਇਸ ਪੋਸਟਾਂ ਨੂੰ ਭੰਗ ਕਰਕੇ ਦੁਬਾਰਾ ਤੋਂ ਅਸੀਂ ਨਵੇਂ ਸਿਰੇ ਤੇ ਉਹਦੀ ਭਰਤੀ ਕਰਾਂਗੇ, ਜਿਹੜੀ ਮੈਰਿਟ ਲਿਸਟ ਦੇ ਹਿਸਾਬ ਨਾਲ ਸੀਗੀ ਪਹਿਲਾਂ ਹੋਈ। ਜਿਵੇਂ ਕਿੱਦਾਂ ਕਿਸੇ ਦਾ ਰੈਂਕ ਇੱਕ ਨੰਬਰ ਆਇਆ, ਕਿਸੇ ਦਾ ਦੋ ਨੰਬਰ, ਅਸੀਂ ਦੋ ਨੰਬਰ ਵਾਲੇ ਨੂੰ ਦੁਬਾਰਾ ਭਰਤੀ ਕੀਤਾ ਜਾਏਗਾ। ਪਰ ਉਹ ਭਰਤੀ ਦੇ ਵਿੱਚ ਅਸੀਂ ਕਹਿੰਦਾ ਕਰਨ, ਜੋ ਮੈਰਿਟ ਲਿਸਟ ਦੇ ਹਿਸਾਬ ਨਾਲ ਹੈਗਾ ਕਰਨ, ਪਰ ਜਿਨ੍ਹਾਂ ਨੇ ਦੋ ਸਾਲ ਪਹਿਲਾਂ ਇਸ ਆਰਡਰਾਂ ਦੀ ਕਦਰ ਨਹੀਂ ਰੱਖੀ, ਉਹ ਹੁਣ ਆਰਡਰ ਰੱਖੂਗੇ? ਕਿਉਂਕਿ ਮੈਂ ਦੱਸ ਦਿੰਦਾ ਤੁਹਾਨੂੰ, ਇਹਦੇ ਵਿੱਚ ਬਹੁਤ ਵੱਡਾ ਪਹਿਲਾਂ ਘਪਲਾ ਹੋਇਆ ਸੀਗਾ।
ਜਿਹਦੇ ਵਿੱਚ ਅਸੀਂ ਹੁਸ਼ਿਆਰਪੁਰ ਡੀਸੀ, ਮੇਅਰ, ਕਮਿਸ਼ਨਰ ਨੂੰ ਬੜੇ ਵੱਡੇ ਵੱਡੇ ਸਬੂਤ ਦਿੱਤੇ ਸੀਗੇ, ਰਿਕਾਰਡਿੰਗਾਂ ਵੀਡੀਓ ਤੱਕ ਦਿੱਤੀਆਂ ਸੀਗੀਆਂ, ਜਿਹੜੇ ਪੈਸਿਆਂ ਦੀ ਸੈਟਲਮੈਂਟ ਉਹ ਇੱਕ ਯੂਨੀਅਨ ਦਾ ਪ੍ਰਧਾਨ ਕਰ ਰਿਹਾ ਸੀਗਾ। ਕਿਹਦੇ ਕਰ ਤੇ ਕਰ ਕਰ ਰਿਹਾ ਸੀਗਾ? ਕਾਰਪੋਰੇਸ਼ਨ ਦੇ ਅਫਸਰਾਂ ਦੇ ਸਿਰ ਤੇ। ਕੁਛ ਜਿਹੜੇ ਸੀਕ੍ਰੇਟ ਗੱਲਾਂ ਕਾਰਪੋਰੇਸ਼ਨ ਦੀਆਂ ਜੋ ਸਾਡੇ ਅਫਸਰਾਂ ਦੇ ਹਿਰਦੇ ਵਿੱਚ ਸੀਗੀਆਂ, ਉਹ ਇੱਕ ਬਾਹਰ ਯੂਨੀਅਨ ਦਾ ਪ੍ਰਧਾਨ ਉਸ ਜਿਨ੍ਹਾਂ ਦੇ ਕੋਲੋਂ ਕਰਪਸ਼ਨ ਦੇ ਪੈਸੇ ਲੈ ਰਿਹਾ, ਉਹਨਾਂ ਨੂੰ ਕਰ ਰਿਹਾ। ਮੈਂ ਪੱਤਰਕਾਰਾਂ ਨੂੰ ਦੱਸਣਾ ਚਾਹੁੰਦਾ ਵਾਂ, ਇਸ ਦੌਰਾਨ ਅਸੀਂ ਵਿਜੀਲੈਂਸ ਰੇਂਜ ਦੁਆਬਾ ਦੇ ਉਹਨਾਂ ਦੇ ਕੋਲ ਵੀ ਗਏ ਕਿ ਆਹ ਦੇਖੋ, ਆਹ ਸਾਡੇ ਹੁਸ਼ਿਆਰਪੁਰ ਦੇ ਵਿੱਚ ਬਹੁਤ ਵੱਡੀ ਕਰਪਸ਼ਨ ਹੋਈ ਆ, ਆਹ ਚੀਜ਼ ਹੋਈ ਆ। ਸਾਨੂੰ ਵਿਜੀਲੈਂਸ ਦੇ ਐਸਐਸਪੀ ਸਾਹਿਬ ਨੇ ਕਿਹਾ ਕਿ ਤੁਸੀਂ ਇਹਨੂੰ ਸੀਐਮ ਸਾਹਿਬ ਦੇ ਪੋਰਟਰੇਟ ਤੇ ਇਹਨੂੰ ਪਾ ਦਿਓ ਕਿ ਉੱਤੇ ਤੁਰੰਤ ਕਾਰਵਾਈ ਹੋਏਗੀ, ਪਰ ਉੱਤੇ ਸ਼ਖਸ ਤੇ ਉਸ ਅਫਸਰਾਂ ਤੇ ਕਾਰਵਾਈ ਕੋਈ ਨਹੀਂ ਹੋਈ।
ਇਹ ਉਹ ਹੈ ਨਾ ਕਿ ਬੱਤੀ ਤੋਂ ਸੈਂਤੀ ਨੇ ਜੁਆਇਨ ਹੋਈ ਸੀ।
ਇੱਕ ਮਿੰਟ ਭਾਈ, ਮੇਰੇ ਕਹਿੰਦਾ ਇੱਥੇ ਪੇਪਰ ਲੱਗਾ ਬੰਦੇ।
ਹਾਂਜੀ।
ਇੱਕ ਸੌ ਸੱਤਰ ਤੋਂ ਅੱਸੀ ਸੀਗੇ ਬੰਦੇ।
ਠੀਕ ਹੈ, ਬਾਕੀ ਜੁਆਇਨ ਬਾਕੀ ਜੁਆਇਨ ਕੀਤਾ ਹੋਇਆ ਬਾਕੀ ਨੇ?
ਜੇ ਹਾਂਜੀ, ਬਾਕੀਆਂ ਨੇ ਜਿਹਨਾਂ ਨੇ ਕਰ ਗਏ ਕਰ ਗਏ ਆ ਕੀਤੇ, ਜਿਹੜੇ ਨਹੀਂ ਉਸ ਬੱਤੀ ਤੋਂ ਸੈਂਤੀ ਬੰਦੇ ਦੇ ਵਿੱਚ ਆਏ ਆ।
ਬਾਕੀ ਨੇ ਜੁਆਇਨ ਕੀਤਾ?
ਜਿਹੜੀ ਕਰਪਸ਼ਨ ਦੀ ਵਾਲੀ ਆਈ ਆ ਉਹ ਲੜਕੀ ਲੱਕੀ, ਇੱਕੋ ਹੀ ਮੇਰੇ ਕੋਲ ਕਾਗਜ਼ ਆਇਆ ਵਾ। ਤੁਸੀਂ ਇੱਕ ਗੱਲ ਦੱਸੋ ਭਾਜੀ, ਇਹ ਫਾਈਲ ਪਈ ਆ ਇੰਸਪੈਕਟਰ ਗੁਰਮੇਲ ਕੋਲ। ਇੱਕ ਗੁਰਮੇਲ ਹੈਗਾ ਸੁਪਰ ਸੁਪਰਡੈਂਟ, ਸੁਪਰਡੈਂਟ ਚ ਐਡੀ ਦਾ ਪਾਵਰ ਹੈ ਨਹੀਂ ਕੋਈ ਡਾਇਰੈਕਟ ਫਾਈਲ ਆਪਣੇ ਕੋਲ ਰੱਖ ਲਊਗਾ ਇਸ ਲੜਕੀ ਦੀ। ਆਫਟਰ ਆਲ ਕਿਸੇ ਅਫਸਰ ਨੇ ਫਾਈਲ ਤੁਹਾਨੂੰ ਦਿੱਤੀ ਹੈ ਨਾ, ਡਾਇਰੈਕਟ ਗੁਰਮੇਲ ਤਾਂ ਫਾਈਲ ਰੱਖ ਨਹੀਂ ਸਕਦਾ ਕੋਲ ਆਪਣੇ। ਲੜਾਈ ਸ਼ਰਮਾ ਜੀ ਇਹੀ ਆ, ਸਹੀ ਤਰੀਕੇ ਨਾਲ ਰੱਖਣ। ਹੁਣ ਆਹ ਹੜਤਾਲ ਹੋਈ ਸੀ ਸੀਵਰਮੈਨਾਂ ਦੀ, ਕੀ ਉਹਨਾਂ ਦੇ ਇੱਕ ਦਸ ਹਜ਼ਾਰ ਰੁਪਏ ਤਨਖਾਹ ਵਾ, ਜਾਂ ਦਸ ਹਜ਼ਾਰ ਨਾਲ ਗੁਜ਼ਾਰੇ?
ਵੱਧ ਕੇ ਆਏਗੀ ਪੱਚੀ ਹਜ਼ਾਰ ਦੇ ਕਰੀਬ ਪੋਸੀਬਿਲਿਟੀ ਹੈ।
ਨਹੀਂ ਭਾਜੀ, ਭਾਜੀ ਦੇਖੋ ਸੁਣੋ, ਹੁਣ ਉਹਨਾਂ ਨੇ ਹੜਤਾਲ ਕੀਤੀ ਆਪਣੀ ਹੱਕ ਲਈ, ਕਾਰਪੋਰੇਸ਼ਨ ਦੇ ਐਮਐਲਏ ਸਾਹਿਬ ਦੇ ਕਹਿਣ ਤੇ ਪ੍ਰਾਈਵੇਟ ਬੰਦੇ ਬੁਲਾ ਕੇ ਸੀਵਰ ਖਲਾਉਣ ਲੱਗ ਗਏ। ਇਹਦਾ ਮਤਲਬ ਇਹਨਾਂ ਦੇ ਹੱਕ 'ਚ ਨਹੀਂ ਹੈਗੇ ਯਾਰ, ਇਹਨਾਂ ਨੂੰ ਚਾਹੁੰਦੇ ਨਹੀਂ ਇਹਨਾਂ ਦੀ ਤਨਖਾਹ ਵਧੇ ਜਾਂ ਇਹਨਾਂ ਨੂੰ ਹੱਕ ਜਾਂ ਹੱਕ ਜੀ ਮਿਲਣ, ਉਹ ਤਾਂ ਚਾਹੁੰਦੇ ਹੀ ਨਹੀਂ।
ਅੱਛਾ, ਮਤਲਬ ਯੂਨੀਅਨ ਕੀ ਕਰਦੇ? ਯੂਨੀਅਨ ਬਹੁਤ ਸਾਰੀਆਂ ਬਣੀਆਂ ਹੋਈਆਂ, ਯੂਨੀਅਨਾਂ ਕਿਉਂ ਨਹੀਂ ਇਕਜੁੱਟ ਹੁੰਦੀਆਂ?
ਭਾਜੀ ਮੈਂ ਤੁਹਾਨੂੰ ਦੱਸੀ ਜਾਨਾ, ਮੈਂ ਇੱਕ ਗੱਲ ਦੱਸਾਂ, ਮੈਂ ਇੱਕੋ ਹੀ ਸਮਾਜ, ਭਾਜੀ ਇੱਕ ਮਿੰਟ, ਜਿੰਨੀ ਦੇਰ ਤੱਕ ਬਾਹਰਲਾ ਬੰਦਾ ਨਾ ਕੋਈ ਲੜਾਈ ਲੜੇ, ਉਹ ਆਪਣੀ ਨਾ ਜੁਰਤ ਨਾਲ ਲੜੇਗਾ।
ਇੱਕੋ ਸਮਾਜ ਦੀਆਂ ਯੂਨੀਅਨਾਂ ਕਿਉਂ ਨਹੀਂ ਇਕੱਠੀਆਂ ਹੋ ਰਹੀਆਂ?
ਜਿਹੜਾ ਇੱਕ ਹੈ ਹੀ ਪਹਿਲਾਂ ਕਾਰਪੋਰੇਸ਼ਨ ਅਫਸਰਾਂ ਅਧੀਨ ਵਾ, ਉਹ ਕੀ ਅਫਸਰ ਨੂੰ ਕਿਸੇ ਨੇ ਲੜਾਈ ਲੜੇਗਾ, ਕੀ ਕਰੇਗਾ? ਸਾਰੇ ਭਾਜੀ ਆਪਸ ਦੇ ਵਿੱਚ ਇਹ ਸਰਕਾਰ ਦੀ ਗੁਲਾਮੀ ਕਰਦੇ ਪਏ ਆ। ਇਹਨਾਂ ਨੂੰ ਗੁਲਾਮੀ ਚੋਂ ਨਿਕਲ ਕੇ ਯੂਨੀਅਨ ਵਾਲਿਆਂ ਨੂੰ ਇਸ ਸਫਾਈ ਕਰਮਚਾਰੀਆਂ ਦਾ, ਸੀਵਰਮੈਨਾਂ ਦਾ, ਮਾਲੀਆਂ ਦਾ ਸਾਥ ਦੇਣਾ ਚਾਹੀਦਾ ਵਾ। ਮੇਰੀ ਇਹੀ ਬੇਨਤੀ ਆ, ਇਹ ਕਰਪਸ਼ਨ ਨੂੰ ਰੋਕਿਆ ਜਾਵੇ, ਇਹ ਜੁਆਇਨਿੰਗਾਂ ਨਾ ਕੀਤੀਆਂ ਜਾਣ। ਜਿਹੜੀਆਂ ਮੈਰਿਟ ਲਿਸਟ ਦੇ ਹਿਸਾਬ ਨਾਲ ਸਹੀ ਪੋਸਟਾਂ ਹੈਗੀਆਂ, ਜਿਹੜਾ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਸਫਾਈ ਕਰਮਚਾਰੀਆਂ, ਸੀਵਰਮੈਨਾਂ, ਮਾਲੀਆਂ ਨੇ ਬਿਤਾਏ ਆ, ਉਹਨਾਂ ਨੂੰ ਜੁਆਇਨਿੰਗ ਕੀਤੀ ਜਾਵੇ। ਧੰਨਵਾਦ।
ਓਕੇ।
ਮੈਡਮ, ਅੱਜ ਇੱਕ ਪ੍ਰੈਸ ਵਾਰਤਾ ਹੋਈ ਹੈਗੀ ਹੈ, ਉਹਦੇ ਵਿੱਚ ਨਗਰ ਨਿਗਮ ਦੇ ਅਧਿਕਾਰੀਆਂ ਦੇ ਉੱਤੇ ਦੋਸ਼ ਲਗਾਏ ਗਏ ਆ ਕਿ ਦੋ ਸਾਲ ਬਾਅਦ ਜੁਆਇਨਿੰਗ ਇੱਕ ਲੇਡੀ ਕਰਵਾਈ ਜਾਂਦੀ, ਨਿਯਮਾਂ ਦੀਆਂ ਧੱਜੀਆਂ ਉਡਾ।
ਦੇਖੋ, ਤੁਸੀਂ ਹੁਣ ਮੇਰੇ ਨੋਟਿਸ ਵਿੱਚ ਇਹ ਵਾਲਾ ਜਿਹੜਾ ਐਪੀਸੋਡ ਆ ਉਹ ਲੈ ਕੇ ਆਏ ਹੋ। ਮੈਨੂੰ ਇੱਕ ਵਾਰੀ ਐਪਲੀਕੇਸ਼ਨ ਦੇਖ ਲੈਣ ਦਿਓ, ਕਿਹੜੀ ਐਪਲੀਕੇਸ਼ਨ ਸਾਡੇ ਕੋਲ ਆਈ ਹੈ। ਜੋ ਵੀ ਨਿਯਮਾਂ ਦੇ ਅਕੋਰਡਿੰਗ, ਰੂਲਸ ਦੇ ਅਕੋਰਡਿੰਗ ਜੋ ਵੀ ਪ੍ਰੋਸੀਜਰ ਆ, ਉਹੀ ਫੋਲੋ ਕੀਤਾ ਜਾਏਗਾ। ਕੁਝ ਵੀ ਨਿਯਮਾਂ ਦੇ ਅਗੇਂਸਟ ਜਿਹੜੀ ਕਾਰਵਾਈ ਉਹ ਨਹੀਂ ਕੀਤੀ ਜਾਏਗੀ।